ਇਸ ਤਰ੍ਹਾਂ ਦੇ ਪ੍ਰਮਾਣ ਬਹੁਤ ਨੇ। ਹੱਥ ਜੋੜ ਕੇ ਚਰਨਾਂ 'ਚ ਸਿਰ ਨਵਾਇਆ। ਭਗਵਾਨ ਕ੍ਰਿਸ਼ਨ ਚੰਦਰ ਜੀ ਕਹਿਣ ਲੱਗੇ, ਯੁਧਿਸ਼ਠਰ, ਕੀ ਗੱਲ ਹੈ? ਮਹਾਰਾਜ, ਇੱਕ ਹੰਸ ਦੇਖਿਆ। ਹੰਸ ਨੇ ਖੰਭਾਂ ਦੇ ਉੱਤੇ ਕੁਰਾਨ ਤੇ ਪੁਰਾਣ ਲਿਖਿਆ ਹੋਇਆ ਹੈ, ਪਰ ਉਹ ਖਾਂਦਾ ਕੀ ਹੈ? ਉਹ ਕੀੜੇ ਮਕੌੜੇ ਧਰਤੀ ਚੋਂ ਚੁਗ ਰਿਹਾ ਹੈ। ਭਗਵਾਨ ਕਹਿੰਦੇ, ਇਹ ਕਲਯੁਗ ਦੀ ਨਿਸ਼ਾਨੀ ਹੈ। ਕਲਯੁਗ ਦੇ ਅੰਦਰ ਨਾ ਤਾਂ ਇਹ ਪਛਾਣ ਸਕੋਗੇ ਵੀ ਰਾਖਸ਼ ਕਿਹੜਾ ਹੈ, ਨਾ ਇਹ ਪਛਾਣੋਗੇ ਦੇਵਤਾ ਕਿਹੜਾ ਹੈ, ਨਾ ਇਹ ਪਛਾਣੋਗੇ ਵੀ ਗੁਰੂ ਕਾ ਸਿੱਖ ਕਿਹੜਾ ਹੈ। ਹੁਣ ਤਾਂ ਪਤਾ ਹੈ ਨਾ, ਦੇਵਤਿਆਂ ਤੇ ਦੈਂਤਾਂ ਦੀ ਲੜਾਈ ਹੋ ਰਹੀ ਹੈ। ਇੱਕ ਪਾਸੇ ਕਿਹੜਾ ਦਲ ਹੈ, ਦੂਸਰੇ ਪਾਸੇ ਦੇਵਤੇ ਦੈਂਤ। ਇਸ ਤਰ੍ਹਾਂ ਕਲਯੁਗ ਦੇ ਅੰਦਰ ਅਜਿਹੇ ਲੋਕ ਹੋਣਗੇ, ਉਹਨਾਂ ਦਾ ਜੀਵਨ ਕੁਛ ਨਹੀਂ ਹੋਵੇਗਾ। ਮਹਾਰਾਜ ਯੁਧਿਸ਼ਠਰ ਨੇ ਹੱਥ ਜੋੜ ਕੇ ਸਿਰ ਝੁਕਾ ਦਿੱਤਾ। ਓਹੋ, ਅੱਛਾ ਮਹਾਰਾਜ, ਐਸਾ ਸਮਾਂ ਆਵੇਗਾ। ਦੂਸਰੇ ਭਰਾ ਨੇ ਬੇਨਤੀ ਕੀਤੀ, ਮਹਾਰਾਜ, ਮੈਨੂੰ ਵੀ ਦ੍ਰਿਸ਼ਟਾਂਤ ਹੈ। ਕੀ ਆਇਆ? ਇੱਕ ਗਾਂ, ਉਸ ਗਾਂ ਨੇ ਵੱਛੀ ਨੂੰ ਜਨਮ ਦਿੱਤਾ ਹੈ। ਵੱਛੀ ਨੇ ਦੁੱਧ ਪੀਣਾ ਹੈ ਗਾਂ ਦਾ, ਮਾਤਾ ਦਾ। ਬੱਚਾ ਮਾਤਾ ਦਾ ਹੀ ਦੁੱਧ ਪੀਂਦਾ, ਪਰ ਇੱਥੇ ਉਲਟੀ ਗੱਲ ਕੀਤੀ ਗਈ, ਗਾਂ ਵੱਛੀ ਦਾ ਦੁੱਧ ਪੀਂਦੀ ਦੇਖੀ ਗਈ। ਮਹਾਰਾਜ ਕਹਿੰਦੇ, ਭਗਵਾਨ ਕ੍ਰਿਸ਼ਨ ਚੁੱਪ ਕਰ ਗਏ। ਉਹ ਕਹਿੰਦੇ, ਅਰਜਨ, ਅੱਜ ਗਊ ਮਾਤਾ ਦਾ ਸਤਕਾਰ ਹੋ ਰਿਹਾ ਹੈ, ਤਿੰਨਾਂ ਯੁੱਗਾਂ 'ਚ ਪੂਜਾ ਹੋ ਰਹੀ ਹੈ, ਗਊਆਂ ਦਾਨ ਕੀਤੀਆਂ ਜਾਂਦੀਆਂ ਨੇ। ਕਲਯੁਗ ਦਾ ਸਮਾਂ ਆਊਗਾ, ਗਊਆਂ ਦਾ ਘਾਤ ਕਰਿਆ ਕਰਨਗੇ, ਘਾਤ। ਇੱਕ ਦੂਜੀ ਗੱਲ, ਇਹਦਾ ਦ੍ਰਿਸ਼ਟਾਂਤ ਇਹ ਹੈ, ਅੱਜ ਕੰਨਿਆ ਦਾਨ ਕਰਨ ਨੂੰ ਇੱਕ ਦਾਨ ਸਮਝਿਆ ਜਾਂਦਾ ਹੈ, ਪਰ ਕਲਯੁਗ ਦੇ ਸਮੇਂ ਵਿੱਚ ਕੰਨਿਆ ਦਾਨ ਨਹੀਂ ਸਮਝਿਆ ਜਾਊਗਾ, ਕੰਨਿਆ ਦਾ ਮੁੱਲ ਪਊਗਾ, ਮੁੱਲ। ਅੱਜ ਦੇਖ ਲਓ ਫਿਰ, ਉਹ ਕਿੰਨੇ ਕਿੰਨੇ ਕੁ ਪੜ੍ਹਦੇ ਹੀ ਥੱਕ ਜਾਂਦੇ ਨੇ। ਕੀ ਕੁਛ ਚਾਹੀਦਾ, ਕੀ ਲੈਣਾ, ਕੀ ਦੇਣਾ। ਕੰਨਿਆ ਦਾ ਦਾਨ ਸਮਝਿਆ ਜਾਂਦਾ ਸੀ ਤਿੰਨਾਂ ਯੁੱਗਾਂ 'ਚ।
ਕਲਯੁਗ ਦੇ ਵਿੱਚ ਦਾਨ ਨਹੀਂ। ਇਹੋ ਜਿਹੇ ਲੋਕ ਹੋਣਗੇ, ਇਹੋ ਜਿਹੀ ਦੁਨੀਆ ਆਵੇਗੀ ਜਿਹੜੇ ਆਪਣੇ ਆਪ ਨੂੰ ਭੁੱਲ ਜਾਣਗੇ। ਭਗਵਾਨ ਨੂੰ ਤਾਂ ਭੁਲਾਉਣਾ ਬਹੁਤ ਵੱਡੀ ਗੱਲ ਹੋ ਗਈ, ਉਹ ਆਪਣੇ ਆਪ ਨੂੰ ਵੀ ਭੁੱਲ ਜਾਣਗੇ, ਸਤ ਧਰਮ ਤੇ ਚੱਲਣਾ ਭੁੱਲ ਜਾਣਗੇ। ਐਸਾ ਸਮਾਂ ਆਵੇਗਾ। ਤੀਸਰੇ ਭਰਾ ਨੇ ਆਖਿਆ, ਮਹਾਰਾਜ ਇੱਕ ਖੂਹ ਦੇਖਿਆ, ਤਿੰਨ ਖੂਹ ਨੇ ਇੱਕ ਲਾਈਨ ਵਿੱਚ, ਉਹਨਾਂ ਦਾ ਇੱਕੋ ਹੀ ਰਸਤਾ ਹੈ ਪਾਣੀ ਦਾ, ਔਰ ਦੂਸਰਾ ਗਬਲਾ ਖੂਹ ਸੁੱਕਾ ਪਿਆ, ਇੱਕ ਟਿੱਪ ਪਾਣੀ ਦੀ ਹੈ ਨਹੀਂ, ਆਲੇ ਦਾਲੇ ਦੇ ਖੂਹ ਉਛਲ ਰਹੇ ਨੇ। ਕਹਿੰਦੇ ਇਹ ਕਲਯੁਗ ਦੀ ਨਿਸ਼ਾਨੀ ਹੈ। ਇਸ ਤਰ੍ਹਾਂ ਦੋ ਭਰਾ ਨੇ, ਉਹਨਾਂ ਭਰਾਵਾਂ ਦਾ ਆਪਸ ਵਿੱਚ ਪਿਆਰ ਨਹੀਂ ਹੋਵੇਗਾ। ਅੱਜ ਤੁਸੀਂ ਪੰਜੇ ਭਰਾ ਦੇਖ ਲਓ, ਪਾਂਡਵਾਂ ਵਰਗਾ ਭਰਾ, ਭਰਾਵਾਂ ਦਾ ਪ੍ਰੇਮ ਦੁਨੀਆ ਤੇ ਹੈ ਨਹੀਂ। ਸਿਆਣੇ ਸਿਆਣੇ ਬਜ਼ੁਰਗਾਂ ਵਿਦਮਾਨਾਂ ਨੂੰ ਪੁੱਛੋ, ਸਿਆਣੇ ਬਜ਼ੁਰਗ, ਉਹਨਾਂ ਪਾਂਡਵਾਂ ਦਾ ਜਿਹੜਾ ਭਾਈਆਂ ਦਾ ਪਿਆਰ ਸੀ, ਯੁਧਿਸ਼ਠਰ ਦੇ ਅੱਗੇ ਹੱਥ ਬੰਨ੍ਹ ਕੇ ਖੜ ਜਾਂਦੇ ਚਾਰੇ ਭਰਾ। ਕੀ ਹੁਕਮ ਹੈ ਵੀਰ ਜੀ, ਭਰਾਤਾ ਜੀ, ਕੀ ਹੁਕਮ ਹੈ? ਪਰ ਕਲਯੁਗ ਦੇ ਅੰਦਰ ਤੁਹਾਡੀਆਂ ਬਾਤਾਂ ਪਾਉਣਗੇ ਲੋਕ। ਜਿਹੜਾ ਤੁਸੀਂ ਖੂਹ ਦੇਖਿਆ, ਆਪ ਦੇ ਭਰਾ ਦਾ ਭਰਾ ਦੁਸ਼ਮਣ ਬਣੇਗਾ। ਦੂਜੇ ਪਿੰਡ ਵਾਲੇ ਦੇ ਨਾਲ ਤਾਂ ਇੰਨਾ ਪ੍ਰੇਮ ਹੋਵੇਗਾ ਜਿਵੇਂ ਇੱਕ ਖੂਹ ਦਾ ਪਾਣੀ ਉਛਲ ਰਿਹਾ ਹੈ, ਤੀਸਰੇ ਖੂਹ ਦੇ ਵਿੱਚ ਪਾਣੀ ਜਾ ਰਿਹਾ ਹੈ, ਦੋ ਖੂਹ ਉਛਲ ਰਹੇ ਨੇ, ਗਵਲਾ ਸੁੱਕਾ ਪਿਆ, ਸਕਾ ਭਰਾ ਇੱਕੋ ਹੀ ਜੰਮੇ ਹੋਏ ਮਾਤਾ ਦੇ ਪੁੱਤਰ, ਜੁਦਾ ਜੁਦਾ ਕਿਸਮਤ, ਇੱਕ ਪਾਣੀ ਨਾਲ ਭਰਿਆ ਹੋਊਗਾ, ਇੱਕ ਪਾਣੀ ਨੂੰ ਤਰਸਦਾ ਹੋਏਗਾ। ਇਹ ਸਮਾਂ ਕਲਯੁਗ ਦਾ ਆਵੇਗਾ, ਕਲੂ ਕਾਲ ਐਸੀ ਮਾਇਆ ਵਰਤਾਵੇਗਾ। ਕਲਯੁਗ ਕਦੋਂ ਆਉਂਦਾ ਹੈ? ਕਲ ਨਾਮ ਕਲੇਸ਼ ਦਾ। ਪਰ ਕਲਯੁਗ ਦੇ ਵਿੱਚ ਐਸਾ ਸਮਾਂ ਹੋਵੇਗਾ, ਇਹੋ ਜਿਹੇ ਪੁਰਸ਼ ਹੋਣਗੇ ਜਿਨ੍ਹਾਂ ਦਾ ਆਪਸ ਵਿੱਚ ਮੇਲ, ਵਿਚਾਲੜਾ ਖੂਹ ਸੁੱਕਾ ਪਿਆ। ਅੱਗੇ ਤੀਜੇ ਭਰਾ ਨੇ ਦੱਸਿਆ, ਚੌਥਾ ਭਰਾ ਕਹਿੰਦਾ, ਭਗਵਾਨ ਜੀ ਇੱਕ ਹਾਥੀ ਦੇਖਿਆ, ਉਹ ਹਾਥੀ ਦੇ ਦੋ ਸੁੰਡ ਨੇ, ਇੱਕ ਨਾ ਘਾਹ ਖਾਂਦਾ, ਇੱਕ ਨਾ ਮਾਂਸ ਖਾਂਦਾ।
ਉਹ ਕਹਿੰਦੇ ਇਹ ਵੀ ਕਲਯੁਗ ਦੀ ਨਿਸ਼ਾਨੀ ਹੈ। ਕਲਯੁਗ ਦੇ ਅੰਦਰ ਇਹੋ ਜਿਹੇ ਪੁਰਸ਼ ਹੋਣਗੇ ਜਿਹੜੇ ਦੋਹਾਂ ਪਾਰਟੀਆਂ ਤੋਂ ਪੈਸੇ ਲੈ ਲਿਆ ਕਰਨਗੇ, ਕੰਮ ਕਿਸੇ ਦਾ ਵੀ ਨਹੀਂ ਕਰਨਗੇ। ਦੋਹਾਂ ਪਾਰਟੀਆਂ ਤੋਂ ਮਾਇਆ ਲੈਣਗੇ, ਨਹੀਂ ਦੇਖਣਗੇ ਵੀ ਇਹ ਗਰੀਬ ਹੈ ਅਮੀਰ ਹੈ, ਮਾਇਆ ਦੋਨਾਂ ਤੋਂ ਲੈਣਗੇ। ਪਰ ਇੱਧਰ ਗੁਰੂ ਨਾਨਕ ਦੀ ਬਾਣੀ ਕਹਿੰਦੀ, ਕਹਿੰਦੇ ਓਏ ਐਸੇ ਦਲਾਲ ਜਿਹੜਾ ਜ਼ਮੀਨ ਦੇ ਵਿੱਚ ਵੀ ਦਲਾਲ ਦੇਖਿਆ, ਠੀਕ ਹੈ, ਪਰ ਜਿਹੜੇ ਇਹੋ ਜਿਹੀਆਂ ਦਲਾਲੀਆਂ ਕਰਦੇ ਨੇ, ਭਗਵਾਨ ਕਹਿੰਦੇ ਇੱਕ ਦਿਨ ਸਮਾਂ ਆਵੇਗਾ। ਰੋਜ਼ਾਨਾ ਆਸਾ ਜੀ ਦੀ ਵਾਰ ਵਿੱਚ ਪੜ੍ਹਦੇ ਆਂ, ਵੱਢੇ ਜਾਣਗੇ ਤੇਰੇ ਹੱਥ ਓਏ ਦਲਾਲਾ, ਜਾਣਗੇ ਤੇਰੇ ਹੱਥ ਓਏ ਦਲਾਲਾ, ਵੱਡੇ ਤੇਰੇ ਹੱਥ ਓਏ ਦਲਾਲਾ, ਵੱਡੇ ਹੱਥ ਓਏ ਦਲਾਲਾ, ਵੱਡੇ ਵੱਢੇ ਜਾਣਗੇ ਦੋਵੇਂ ਹੱਥ ਓਏ ਦਲਾਲਾ, ਵੱਢੇ ਜਾਣਗੇ ਦੋਵੇਂ ਹੱਥ ਓਏ ਦਲਾਲਾ। ਵੱਢੇ ਜਾਣਗੇ ਦੋਵੇਂ ਵੱਡੇ। ਝੂਠਿਆ ਦਲਾਲਾ ਬਈ, ਝੂਠਿਆ ਦਲਾਲਾ, ਝੂਠਿਆ ਦਲਾਲਾ ਬਈ, ਝੂਠਿਆ ਦਲਾਲਾ, ਉਹ ਝੂਠਿਆ ਝੂਠਿਆ ਦਲਾਲਾ।
ਬਈ ਝੂਠੇ ਆ, ਝੂਠੇ ਆ ਵੱਢੇ ਜਾਣਗੇ ਦੋਵੇਂ ਹੱਥ ਵੇ ਦਲਾਲਾ, ਵੱਢੇ ਜਾਣਗੇ ਦੋਵੇਂ ਹੱਥ ਵੇ ਦਲਾਲਾ, ਦੋਵੇਂ ਹੱਥ ਵੇ ਵੱਢੇ, ਦੋਵੇਂ ਹੱਥ ਵੱਢੇ। ਵੱਢੀਏ ਹੱਥ ਦਲਾਲ ਕੇ, ਵੱਢੇ ਜਾਣਗੇ ਦਲਾਲਾ ਝੂਠੇ। ਇਹ ਸਮਾਂ ਆਵੇਗਾ ਕਲਯੁਗ ਦਾ। ਮਾਇਆ ਦੋਨਾਂ ਤੋਂ ਕੰਮ ਕਿਸੇ ਦਾ ਨਹੀਂ ਹੋਣਾ। ਉਹ ਕਹੇਗਾ ਮੇਰਾ ਹੋ ਗਿਆ, ਦੂਸਰਾ ਕਹਿੰਦਾ ਮੇਰਾ ਹੋ ਗਿਆ, ਕੰਮ ਦੋਹਾਂ ਦਾ ਨਹੀਂ ਹੋਇਆ। ਬੜੇ ਸਮੇਂ ਆਏ ਦੇਖੇ। ਹੁਣ ਪੰਜਵਾਂ ਭਰਾ ਕਹਿੰਦਾ ਜੀ ਮੈਂ ਬੜਾ ਕਮਾਲ ਦੇਖਿਆ। ਭਗਵਾਨ ਕਹਿੰਦੇ ਤੈਂ ਕੀ ਦੇਖਿਆ? ਮੈਂ ਇੱਕ ਵਸਤੂ ਦੇਖੀ ਹੈ, ਪਹਾੜ ਟੁੱਟਿਆ ਆਉਂਦਾ, ਪਹਾੜ ਸਭ ਤੋਂ ਉੱਚਾ ਤੇ ਬਹੁਤ ਉੱਚਾ, ਹਿਮਾਲਿਆ ਪਹਾੜ ਸਭ ਤੋਂ ਉੱਚਾ, ਉਹ ਟੁੱਟਿਆ ਆਉਂਦਾ। ਉਹਨੇ ਚੀਲ, ਦਿਆੜ, ਸਾਗਮਾਨ, ਇਹੋ ਜਿਹੇ ਦਰਖਤ ਸਾਰੇ ਭੰਨਦਾ ਆਉਂਦਾ, ਕਿਸੇ ਨੇ ਰੋਕਿਆ ਨਹੀਂ। ਇੱਕ ਘਾਹ ਦਾ ਤੀਲਾ ਮੂਹਰੇ ਕਰਤਾ, ਉਹ ਪਹਾੜ ਰੁਕ ਗਿਆ। ਇਹ ਦੱਸੋ ਤੀਲੇ 'ਚ ਕਾਹਦੀ ਤਾਕਤ ਸੀ, ਕਿਹਨੇ ਰੋਕ ਦਿੱਤਾ ਉਹ? ਐਡਾ ਪਹਾੜ ਟੁੱਟਿਆ ਆਉਂਦਾ, ਕਿਹਨੇ ਰੋਕਿਆ? ਭਗਵਾਨ ਕਹਿੰਦੇ ਕਲਯੁਗ ਦੇ ਵਿੱਚ ਇੱਕੋ ਹੀ ਪੁੰਨ ਹੈ, ਇੱਕ ਪੁੰਨ ਹੈ ਵੱਡਾ, ਉਹੀ ਪੁੰਨ ਕਰੋੜ ਜੱਗ ਦੇ ਬਰਾਬਰ। ਅੱਜ ਕੋਈ ਜੱਗ ਕਰ ਸਕਦਾ? ਇੱਕ ਪਾਠ ਕਰਾਉਣਾ ਹੋਵੇ ਨਾਲੇ ਸੁੱਖਿਆ ਹੁੰਦਾ, ਸੁੱਖਾਂ ਕਿੰਨੀਆਂ ਨੇ। ਇੱਕ ਪਾਠ ਕਰਾਉਣਾ ਹੋਵੇ ਕਿੰਨੀਆਂ ਸਲਾਹਾਂ ਲੈਂਦੇ ਆ। ਕਲਯੁਗ ਦੇ ਵਿੱਚ ਪਹਾੜ ਟੁੱਟਿਆ ਆਉਂਦਾ ਦੇਖਿਆ ਤੈਂ, ਪਰ ਉਹਦੇ ਵਿੱਚ ਇੱਕ ਪੁੰਨ ਹੋਵੇਗਾ, ਜਿਹੜਾ ਕੋਈ ਸੇਵਾ ਕਰੇਗਾ, ਸਿਮਰਨ ਕਰੇਗਾ, ਨਾਮ ਜਪੇਗਾ, ਇਹ ਨਾਮ ਰੂਪੀ ਤੀਲਾ ਘਾਹ ਦਾ ਦੇਖਣ ਵਿੱਚ ਤਾਂ ਛੋਟਾ ਹੋਊਗਾ, ਪਰ ਉਹ ਕੀ ਹੋਵੇਗਾ? ਉਹ ਐਡੇ ਵੱਡੇ ਪਹਾੜ ਪਰਬਤ ਨੂੰ ਰੋਕ ਸਕਦਾ ਹੈ, ਜਿਹੜਾ ਪਰਬਤ ਕਿਸੇ ਤੋਂ ਰੁਕਿਆ ਨਹੀਂ। ਉਹਨੂੰ ਇੱਕ ਪਰਮੇਸ਼ਰ ਦਾ ਨਾਮ ਕਲਯੁਗ ਦੇ ਵਿੱਚ ਵੱਡਾ ਪੁੰਨ ਮੰਨਿਆ ਗਿਆ ਹੈ। ਤੈਨੂੰ ਮਾਨਸ ਦੇਹੀ ਮਿਲੀ ਹੈ। ਤਦੀ ਗੁਰੂ ਪਾਤਸ਼ਾਹ ਬਾਣੀ 'ਚ ਕਹਿੰਦੇ ਨੇ, ਐ ਪਿਆਰਿਓ ਗੁਰਸਿੱਖੋ, ਪਿਆਰੇ ਜੀ, ਕਲਯੁਗ ਵਿੱਚ ਇਹੋ ਪੁੰਨ ਹੈ। ਪਿਆਰੇ ਜੀ, ਕਲਯੁਗ ਵਿੱਚ ਵੱਡਾ ਪੁੰਨ ਹੈ। ਪੁੰਨ ਹੈ ਪਿਆਰਿਆ, ਪਿਆਰੇ ਜੀ, ਕਲਯੁਗ ਵਿੱਚ ਇਹੋ ਪੁੰਨ ਹੈ। ਪਿਆਰੇ ਜੀ, ਕਲਯੁਗ ਵਿੱਚ ਇਹੋ ਪੁੰਨ ਹੈ। ਨਾਮ ਜਪਣਾ ਗੁਰਾਂ ਦਾ ਚਿੱਤ ਲਾ ਕੇ, ਨਾਮ ਜਪਣਾ ਗੁਰਾਂ ਦਾ ਚਿੱਤ ਲਾ ਕੇ। ਨਾਮ ਜਪਣਾ ਗੁਰਾਂ ਦਾ ਚਿੱਤ, ਨਾਮ ਜਪਣਾ ਗੁਰਾਂ ਦਾ ਚਿੱਤ ਲਾ ਕੇ।
ਸੇਵਾ ਕਰਨੀ ਉਹਨਾਂ ਦੇ ਮਨ ਪਾ ਕੇ, ਕਰਨੀ ਉਹਨਾਂ ਦੇ ਮਨ ਪਾ ਕੇ। ਸੇਵਾ ਕਰਨੀ ਉਹਨਾਂ ਦੇ ਮਨ ਪਾ ਕੇ, ਪਾ ਕੇ ਸੇਵਾ ਕਰਨੀ, ਸੇਵਾ ਕਰਨੀ ਉਹਨਾਂ ਦੇ ਮਨ, ਕਰਨੀ ਉਹਨਾਂ ਦੇ ਮਨ ਪਾ ਕੇ। ਸੰਗ ਤੇ ਕਲਯੁਗ ਵਿੱਚ ਇਹੋ ਪੁੰਨ ਹੈ, ਸੰਗ ਤੇ ਕਲਯੁਗ ਵਿੱਚ ਇਹੋ ਪੁੰਨ ਹੈ। ਕਲਯੁਗ ਵਿੱਚ ਇਹੋ ਪੁੰਨ ਹੈ। ਕਲਯੁਗ ਵਿੱਚ।